ਚਾਹੇ ਉਹ ਚਰਨਜੀਤ ਚੰਨੀ ਕਾਂਗਰਸ ਪਾਰਟੀ ਸੀ, ਚਾਹੇ ਆ ਹੁਣ ਆਮ ਆਦਮੀ ਪਾਰਟੀ, ਇਹਨਾਂ ਦਾ ਇੱਕੋ ਹੀ ਕੰਮ ਆ ਵੀ ਪੰਜਾਬ ਤੋਂ ਕਿਵੇਂ ਨਰਿੰਦਰ ਮੋਦੀ ਜੀ ਨੂੰ ਕਿਵੇਂ ਦੂਰ ਰੱਖੀਏ। ਪਰ ਇਹ ਕੀ ਕਰਦੇ ਆ? ਜਿਵੇਂ ਪਹਿਲਾਂ ਆਏ ਫਿਰੋਜ਼ਪੁਰ ਚੰਨੀ ਨੇ ਮੂਹਰੇ ਪੁਲਿਸ ਲਾ ਕੇ ਰੋਕਿਆ ਵੀ ਜਾ ਨਾ ਸਕਣ, ਤੇ ਕੱਲ ਵੀ ਪਰਸੋਂ ਵੀ ਜਦੋਂ ਅਸੀਂ ਇਕੱਠੇ ਸੀ, ਜਦੋਂ ਅਨਾਉਂਸਮੈਂਟ ਕਰ ਰਹੇ ਸੀ ਤੇ ਬਾਹਰ ਆ ਕੇ ਮੰਤਰੀਆਂ ਨੇ ਕੀ ਕਲੇਸ਼ ਪਾਇਆ। ਗੱਲ ਤੇ ਜਾਣਬੁੱਝ ਕੇ ਪੰਜਾਬੀ ਦੀ, ਹਿੰਦੀ ਦੀ ਗੱਲਾਂ ਛੇੜ ਕੇ ਨਾ ਤੁਸੀਂ ਵੱਡੇ ਹੋ ਗਏ, ਪੰਜਾਬ ਦੇ ਲੋਕਾਂ ਨਾਲ ਤੁਸੀਂ ਵੱਡੇ ਹੋ ਗਏ। ਵੀ ਆਪ ਦੀ ਕੀ ਕਰਨੀ ਆ ਜੀ ਪੰਜਾਬ ਦੇ ਲਈ? ਆਪ ਜਿੱਦਣ ਪ੍ਰਧਾਨ ਮੰਤਰੀ ਜੀ ਇੱਥੇ ਖੜੇ ਹੁੰਦੇ ਆ, ਦੂਜੇ ਦਿਨ ਛੁੱਟੀ ਲਈ ਲਈ ਹੁਣ ਉੱਥੇ ਬਿਲਕੁਲ ਆਪ ਦੇ ਫਾਈਨਾਂਸ ਮਿਨਿਸਟਰ ਨੂੰ ਆਉਣਾ ਚਾਹੀਦਾ ਸੀ, ਗੱਲ ਕਰਨੀ ਚਾਹੀਦੀ ਸੀ। ਮੈਂ ਗੱਲ ਇੱਕ ਜ਼ਰੂਰ ਕਹਿਣੀ ਚਾਹੁੰਦਾ, ਇਹ ਹਮੇਸ਼ਾ ਚਾਹੇ ਉਹ ਚਰਨਜੀਤ ਚੰਨੀ ਕਾਂਗਰਸ ਪਾਰਟੀ ਸੀ, ਚਾਹੇ ਆ ਹੁਣ ਆਮ ਆਦਮੀ ਪਾਰਟੀ, ਇਹਨਾਂ ਦਾ ਇੱਕੋ ਹੀ ਕੰਮ ਆ ਵੀ ਪੰਜਾਬ ਤੋਂ ਕਿਵੇਂ ਨਰਿੰਦਰ ਮੋਦੀ ਜੀ ਨੂੰ ਕਿਵੇਂ ਦੂਰ ਰੱਖੀਏ। ਉਹ ਜ਼ਹਿਰ ਹਮੇਸ਼ਾ ਇਹ ਬੀਜਦੇ ਰਹਿੰਦੇ ਆ। ਜਦੋਂ ਵੀ ਉਹਨਾਂ ਦਾ ਦਿਲ ਪੰਜਾਬ ਲਈ ਧੜਕਦਾ ਏ, ਉਹ ਪੰਜਾਬ ਲਈ ਵੱਧ ਤੋਂ ਵੱਧ ਕਰਨਾ ਚਾਹੁੰਦੇ ਆ। ਪਰ ਇਹ ਕੀ ਕਰਦੇ ਆ? ਜਿਵੇਂ ਪਹਿਲਾਂ ਆਏ ਫਿਰੋਜ਼ਪੁਰ ਚੰਨੀ ਨੇ ਮੂਹਰੇ ਪੁਲਿਸ ਲਾ ਕੇ ਰੋਕਿਆ ਵੀ ਜਾ ਨਾ ਸਕਣ, ਤੇ ਕੱਲ ਵੀ ਪਰਸੋਂ ਵੀ ਜਦੋਂ ਅਸੀਂ ਇਕੱਠੇ ਸੀ, ਜਦੋਂ ਅਨਾਉਂਸਮੈਂਟ ਕਰ ਰਹੇ ਸੀ ਤੇ ਬਾਹਰ ਆ ਕੇ ਮੰਤਰੀਆਂ ਨੇ ਕੀ ਕਲੇਸ਼ ਪਾਇਆ। ਇਹਦਾ ਮਤਲਬ ਤੁਹਾਡੀ ਹਉਮੈ ਵੱਡੀ ਹੋ ਗਈ। ਤੁਹਾਨੂੰ ਇਹ ਨਹੀਂ ਵੀ ਪੰਜਾਬ ਨੂੰ ਕੁਝ, ਤੁਸੀਂ ਇਹ ਕਹੋ ਵੀ ਜੀ ਸੋਲਾਂ ਸੌ ਕਰੋੜ ਰੁਪਈਆ ਬਹੁਤ ਧੰਨਵਾਦ ਤੇ ਸੋਲਾਂ ਹਜ਼ਾਰ ਕਰੋੜ ਰੁਪਈਆ ਹੋਰ ਦਿਓ। ਤੁਸੀਂ ਕਿਸ ਗੱਲ ਤੇ ਜਾਣਬੁੱਝ ਕੇ ਪੰਜਾਬੀ ਦੀ, ਹਿੰਦੀ ਦੀ ਗੱਲਾਂ ਛੇੜ ਕੇ ਨਾ ਤੁਸੀਂ ਵੱਡੇ ਹੋ ਗਏ, ਪੰਜਾਬ ਦੇ ਲੋਕਾਂ ਨਾਲ ਤੁਸੀਂ ਵੱਡੇ ਹੋ ਗਏ। ਜਦੋਂ ਪ੍ਰਧਾਨ ਮੰਤਰੀ ਜੀ ਇੱਕ ਐਡੀ ਔਖੀ ਘੜੀ ਦੇ ਵਿੱਚ ਸਾਡੇ ਆਏ ਆ, ਆਪਾਂ ਤਾਂ ਕਿਸੇ ਕਿਸੇ ਮੈਂ ਸ਼ਬਦ ਨਹੀਂ ਵਰਤਣਾ ਚਾਹੁੰਦਾ, ਉਹ ਵੀ ਜੇ ਘਰੇ ਆਏ, ਉਹ ਯਾਰ ਸਾਡਾ ਦੇਸ਼ ਦਾ ਪ੍ਰਧਾਨ ਮੰਤਰੀ ਹੈ, ਤੁਸੀਂ ਬਾਹਰ ਕਲੇਸ਼ ਪਾਉਂਦੇ ਹੋ। ਜੇ ਤੁਹਾਨੂੰ ਮਾੜੀ ਜੀ ਵੀ, ਜੇ ਤੁਹਾਨੂੰ ਮਾੜਾ ਜਿਹਾ ਵੀ ਇਸ ਗੱਲ ਦਾ ਹੁੰਦਾ ਤੇ ਤੁਹਾਡਾ ਮੁੱਖ ਮੰਤਰੀ ਆ ਜਿਹੜਾ, ਉਹ ਬਿਮਾਰੀ ਆਪ ਦੀ ਕੀ ਕਰਨੀ ਆ ਜੀ ਪੰਜਾਬ ਦੇ ਲਈ? ਆਪ ਜਿੱਦਣ ਪ੍ਰਧਾਨ ਮੰਤਰੀ ਜੀ ਇੱਥੇ ਖੜੇ ਹੁੰਦੇ ਆ, ਦੂਜੇ ਦਿਨ ਛੁੱਟੀ ਲਈ ਲਈ ਹੁਣ ਉੱਥੇ ਬਿਲਕੁਲ ਆਪ ਦੇ ਫਾਈਨਾਂਸ ਮਿਨਿਸਟਰ ਨੂੰ ਆਉਣਾ ਚਾਹੀਦਾ ਸੀ, ਗੱਲ ਕਰਨੀ ਚਾਹੀਦੀ ਸੀ। ਉੱਥੇ ਅਮਨ ਅਰੋੜਾ ਜੀ ਜਿਹੜੇ ਪ੍ਰਧਾਨ ਨੇ ਵੀ ਆਪਣੇ ਆਮ ਆਦਮੀ